ਜਿਹੜਾ ਕਾਂਗਰਸ ਦਾ ਤੁਹਾਡੇ ਇੱਥੋਂ ਖੜਾ vijay inder singla, ਇਹ ਕਿੱਥੋਂ ਆਇਆ? ਸੰਗਰੂਰ ਤੋਂ ਆਇਆ। ਦੋ ਹਜ਼ਾਰ ਚੌਦਾਂ ਚ ਇਹਦੀ ਜ਼ਮਾਨਤ ਜ਼ਬਤ ਕਰਾਈ, ਸਤਾਰਾਂ ਚ ਜਿੱਤ ਗਿਆ। ਦੋ ਹਜ਼ਾਰ ਬਾਈ ਚ ਨਰਿੰਦਰ ਕੌਰ ਭਰਾਜ, ਇੱਕ ਆਮ ਜੀ ਕੁੜੀ, ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਮੈਂਬਰ ਹੈ ਉਹ ਉਮਰ ਵਾਈਜ਼, ਉਹ ਸਤਾਈ ਅਠਾਈ ਸਾਲ ਦੀ ਜਵਾਕੜੀ ਨੇ ਹਰਾ ਕੇ ਭੇਜਿਆ ਹੋਇਆ। ਹੁਣ ਇੱਧਰ ਨੂੰ ਆ ਗਿਆ। ਦੇਖ ਲਿਓ, ਇੱਥੋਂ ਨਾ ਕਿਤੇ ਉਹਨੂੰ ਨਾ ਲੱਗੇ ਵੀ ਹਾਂ ਇੱਧਰ ਸ਼ਾਇਦ ਮੈਨੂੰ ਉਹ। ਮੈਂ ਕਿਸੇ ਸੀਡੀ 'ਚ ਇੱਕ ਕਮੈਂਟ ਕੀਤਾ ਸੀ, ਮੈਨੂੰ ਕਿਸੇ ਨੇ ਕੱਲ੍ਹ ਹੀ ਭੇਜਿਆ ਵੀ ਕੋਈ ਜ਼ਮਾਨਾ ਸੀ ਰਾਜਨੀਤੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਲੀਡਰ ਸੀ ਆਪਣੇ ਪਾਰਟੀ ਪ੍ਰਧਾਨ ਕੋਲੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦੇ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਹੁਣ ਵੀ ਇਹੀ ਨੇ ਪਰ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਸੰਗਰੂਰ ਵਾਲੇ ਤਾਂ ਜਾਣਦੇ ਨੇ, ਇੱਧਰ ਤੁਹਾਡੇ ਕੋਲ ਆਨੰਦਪੁਰ ਆ ਗਿਆ ਇਹ। ਫਿਰ ਦੋਨੇ ਹੱਥ ਖੜੇ ਕਰਕੇ ਮੈਨੂੰ ਇਹ ਤਸੱਲੀ ਦੇ ਦਿਓ ਕਿ ਜਿਹੜਾ ਅਸੀਂ ਉੱਥੋਂ ਮਾਂਜ ਕੇ ਭੇਜਿਆ ਇੱਧਰ ਵੀ ਮਾਂਜੋਗੇ। ਇਨਕਲਾਬ ਹੋ ਗਿਆ ਕੰਮ। ਹਾਂ ਬਸ ਹੋ ਗਿਆ ਕੰਮ ਜੇ ਤੁਸੀਂ ਆਪ ਸਾਂਭ ਲਿਆ। ਜਦੋਂ ਲੋਕ ਲੜਨ ਲੱਗ ਜਾਣ, ਜਦੋਂ ਕਿਸੇ ਵੀ ਬੰਦੇ ਵਾਸਤੇ ਲੋਕ ਲੜਨ ਲੱਗ ਜਾਣ, ਉਹਨੂੰ ਕੋਈ ਹਰਾ ਨਹੀਂ ਸਕਦਾ। ਇਹ ਪੈਸੇ ਦੇ ਸਿਰ ਤੇ ਇਹ ਬਾਹੂਬਲੀ ਬਣ ਕੇ ਇਹ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੰਜਾਬੀਆਂ ਨੇ ਕਦੇ ਧੱਕਾ ਬਰਦਾਸ਼ਤ ਨਹੀਂ ਕੀਤਾ, ਧੱਕਾ ਨਹੀਂ ਕਦੇ ਬਰਦਾਸ਼ਤ ਕੀਤਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਜੇ ਇਹਨਾਂ ਕੋਲੇ ਡਿਬੇਟ ਵਾਸਤੇ ਕੋਈ ਪੁਆਇੰਟ ਹੁੰਦਾ, ਜੇ ਇਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, ਇੱਕ ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, ਪੱਚੀ ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, ਦੋ ਚਾਰ ਮਹੀਨੇ ਹੋਊ, ਦੋ ਸਾਲ ਹੋ ਗਏ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ। ਪਿੰਡ ਮਿਲੀ ਹੈ? ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ ਪੰਜ ਮਿਲ ਗਈਆਂ, ਕਿਹੜੇ ਪਿੰਡ ਨੂੰ ਸੱਤ ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲੀਆਂ ਨੇ ਵੀਰੋ, ਚਾਲੀ।
ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ, ਹਰੇਕ ਮਹੀਨੇ ਕਣਕ ਮਿਲੂਗੀ ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ। ਗਰੀਬਾਂ ਦੇ ਬੱਚੇ ਪੜ੍ਹਾ ਰਹੇ ਹਾਂ, ਜਿਹੜੇ ਸਕੂਲ ਨੇ ਉੱਥੇ ਕੌਣ ਪੜ੍ਹਦਾ? ਸਰਕਾਰੀ ਸਕੂਲ ਨੇ ਗਰੀਬਾਂ ਦੇ ਬੱਚੇ ਪੜ੍ਹਦੇ। ਜੇ ਉੱਥੇ ਪੜ੍ਹਾਈ ਮਿਲ ਜੇ, ਗਰੀਬਾਂ ਦੇ ਜਵਾਕ ਜਿਹੜੇ ਨੇ ਪੜ੍ਹਨ ਲੱਗ ਜਾਣ। ਇਸ ਵਾਰ ਅਠਾਨਵੇਂ ਪਰਸੈਂਟ ਰਿਜ਼ਲਟ ਆਇਆ ਸਰਕਾਰੀ ਸਕੂਲਾਂ ਦਾ, ਇੱਕ ਸੌ ਅਠਵੰਜਾ ਬੱਚੇ ਜੇ ਈ ਦਾ ਟੈਸਟ ਕਲੀਅਰ ਕਰਕੇ ਗਰੀਬਾਂ ਦੇ ਜਵਾਕ, ਪਹਿਲੀ ਵਾਰ ਹੋਇਆ ਇੱਕ ਸੌ ਅਠਵੰਜਾ ਬੱਚੇ। ਉਹ ਜਦੋਂ ਟੈਸਟ ਕਲੀਅਰ ਕਰਕੇ ਜਦੋਂ ਇੰਜੀਨੀਅਰ ਡਾਕਟਰ ਬਣਨਗੇ ਨਾ, ਦੋ ਦੋ ਤਿੰਨ ਤਿੰਨ ਲੱਖ ਰੁਪਏ ਮਹੀਨੇ ਦਾ ਪੈਕੇਜ ਮਿਲੂਗਾ ਉਹਨਾਂ ਨੂੰ। ਉਹ ਗਰੀਬੀਆਂ ਚੱਕਣਗੇ, ਉਹ ਚੱਕਣਗੇ ਗਰੀਬੀਆਂ ਲੋਕਾਂ ਦੇ ਘਰਾਂ ਦੀਆਂ। ਇਹ ਚਾਹੁੰਦੇ ਹੀ ਨਹੀਂ ਆ ਕਾਂਗਰਸੀ, ਅਕਾਲੀ ਆ ਭਾਜਪਾ, ਇਹ ਚਾਹੁੰਦੇ ਹੀ ਨਹੀਂ ਕਿ ਆਮ ਗਰੀਬ ਲੋਕਾਂ ਦੇ ਜਵਾਕ ਪੜ੍ਹ ਜਾਣ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਫਸਟ ਆ ਜਾਊ, ਜੇ ਫਸਟ ਆ ਗਿਆ ਉਹਨੇ ਕੋਈ ਨੌਕਰੀ ਤੇ ਲੱਗ ਜਾਣਾ, ਅਫਸਰ ਬਣ ਜਾਣਾ, ਜੇ ਅਫਸਰ ਬਣ ਗਿਆ ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ, ਜੇ ਗਰੀਬੀ ਚੱਕੀ ਗਈ ਫਿਰ ਲੀਡਰਾਂ ਦੇ ਮਹਿਲਾਂ ਮੂਹਰੇ, ਇਹਨਾਂ ਦੇ ਸ਼ੀਸ਼ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਆਹ ਪੰਗਾ ਇਹਨਾਂ ਨੂੰ ਬਸ। ਹੁਣ ਮੈਨੂੰ ਮੈਨੂੰ ਗਾਲਾਂ ਕਿਉਂ ਕੱਢਣ ਲੱਗ ਜਾਂਦੇ ਤੜਕੀ? ਕਹਿੰਦੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ, ਆਮ ਘਰਾਂ ਦੇ ਜਵਾਕ ਮੰਤਰੀ ਕਿਉਂ ਬਣ ਗਏ? ਮਾਲਵਿੰਦਰ ਕੰਗ ਹੈ, ਸਾਡਾ ਬੁਲਾਰਾ ਵੀ ਹੈ, ਬਹੁਤ ਸ਼ਾਨਦਾਰ ਬੋਲਦਾ ਹੈ। ਯੂਨੀਵਰਸਿਟੀ ਚੋਂ ਸਟੂਡੈਂਟ ਸੀ ਜਦੋਂ, ਉਦੋਂ ਤੋਂ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਰਹੇ ਹੈ। ਯੂਨੀਵਰਸਿਟੀ ਦੇ ਸਟੂਡੈਂਟ ਚੋਂ ਆਏ ਨੇ, ਆ ਕੇ ਮਿਹਨਤ ਕੀਤੀ ਹੈ। ਕਿਸੇ ਹੋਰ ਪਾਰਟੀ 'ਚ ਹੁੰਦੇ ਹਜੇ ਤੱਕ ਬਲਾਕ ਦਾ ਪ੍ਰਧਾਨ ਨਹੀਂ ਬਣਾਉਣਾ ਸੀ ਇਹਨਾਂ ਨੂੰ। ਉੱਥੇ ਤਾਂ ਪੈਂਹਠ ਪੈਂਹਠ ਸਾਲ ਦੇ ਵੀ ਯੂਥ ਦੇ ਪ੍ਰਧਾਨ ਨੇ। ਹਾਂ ਹਾਂ ਹਾਂ, ਉੱਥੇ ਨਹੀਂ ਕੋਈ ਆਪਦੇ ਪੁੱਤ ਭਤੀਜੇ ਨਹੀਂ ਮੁੱਕਦੇ, ਆਪਦੇ ਸਾਲੇ ਜੀਜੇ ਹੀ ਨਹੀਂ ਮੁੱਕਦੇ, ਫਿਰ ਫੁੱਫੜ ਸ਼ੁਰੂ ਕਰ ਲੈਂਦੇ ਆ, ਫਿਰ ਭੂਆ ਹੋਰੀ ਆ ਜਾਂਦੀਆਂ ਨੇ, ਫਿਰ ਮਾਸੜ ਆ ਜਾਂਦਾ, ਫਿਰ ਉਹਦੇ ਜਵਾਕ ਵੱਡੇ ਹੋ ਜਾਂਦੇ ਨੇ। ਇੱਥੇ ਹੀ ਖੜੇ ਆ ਯਾਰ ਬਸ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ। ਅਸੀਂ ਲਾਏ ਆ ਚੇਅਰਮੈਨ ਮੁੰਡੇ, ਯੰਗ ਮੁੰਡੇ, ਜਿਹੜੇ ਮੋਟਰਸਾਈਕਲ ਚੱਲਦਾ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਲਾਉਂਦੇ ਸੀ। ਮੈਂ ਸਾਰੀ ਬਾਜ ਨਿਗਾਹ ਰੱਖਦਾ ਉਹਨਾਂ, ਕਿਹੜਾ ਮੁੰਡਾ ਫਿਰਦਾ ਹੈ। ਫਿਰ ਉਹ ਤੋਂ ਬਾਅਦ ਉਹਨੂੰ ਉਦੋਂ ਹੀ ਪਤਾ ਲੱਗਦਾ ਵੀ ਤੂੰ ਤਾਂ ਲਾਤਾ। ਸਭ ਦੀ ਵਾਰੀ ਆਊਗੀ, ਸਰਕਾਰ 'ਚ ਵੀ ਹਿੱਸਾ ਮਿਲੂਗਾ, ਜ਼ਿੰਮੇਵਾਰੀ ਮਿਲੂਗੀ, ਸੰਗਠਨ 'ਚ ਵੀ ਮਿਲੂਗੀ, ਪਰਵਾਹ ਨਾ ਕਰਿਓ। ਇਸੇ ਕੰਮ ਵਾਸਤੇ ਆ, ਮੇਰਾ ਸਕਾ ਨਹੀਂ ਕੋਈ ਆਊਗਾ, ਇਹ ਮੈਨੂੰ ਤੁਹਾਨੂੰ ਦੱਸਤਾ। ਸੋ ਵੀਰੋ, ਇਹ ਇੱਕ ਨਵੰਬਰ ਨੂੰ ਆਏ ਨਹੀਂ ਡਿਬੇਟ ਤੇ, ਕਿਉਂਕਿ ਇਹਨਾਂ ਕੋਲ ਕੁਝ ਹੈ ਹੀ ਨਹੀਂ। ਤੇ ਆਪਾਂ ਨੇ ਕੀ ਕੀਤਾ? ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਆ ਰਿਹਾ। ਕੋਈ ਪਿੰਡ ਕਹਿੰਦਾ ਪੱਚੀ ਸਾਲ ਬਾਅਦ ਆਇਆ ਜੀ, ਕੋਈ ਕਹਿੰਦਾ ਚਾਲੀ ਸਾਲ ਬਾਅਦ ਸਾਡੇ ਪਾਣੀ ਆਇਆ। ਨਹਿਰਾਂ ਕੱਸੀਆਂ ਦਾ ਪਾਣੀ ਆਊਗਾ। ਬਿਜਲੀ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਜੇ ਰਾਤ ਨੂੰ ਜਾਣਾ ਰਾਤ ਨੂੰ ਵੀ ਆਉਂਦੀ ਹੈ, ਜਦੋਂ ਮਰਜ਼ੀ ਸੋਚੋ ਤਾਂ ਬੋਸ ਸਟਾਰਟਰ ਦੀ ਹੈ। ਦਿਨ ਵਾਲੀ ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਚੌਵੀ ਘੰਟੇ ਆਊਗੀ, ਜਦੋਂ ਮਰਜ਼ੀ ਵਾਇਆ ਕਰੋ, ਤੁਹਾਡਾ ਦਿਲ ਹੈ ਯਾਰ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਕਹਿਤਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਲਾਤਾ। ਉਹੀ ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੈ। ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ। ਮੈਂ ਬਿਜਲੀ ਬੋਰਡ ਵਾਲੇ ਨੂੰ ਪੁੱਛਿਆ, ਮੈਂ ਕਿਹਾ ਯਾਰ ਅੱਠ ਘੰਟੇ ਕਿਹਨੇ ਕਹੇ ਨੇ ਵੀ ਅੱਠ ਘੰਟਿਆਂ 'ਚ ਪਾਣੀ ਲੱਗ ਜਾਂਦਾ ਹੈ? ਅੱਠ ਵੀ ਟੁੱਟਵੇਂ ਦਿੰਦੇ ਹੋ, ਦੋ ਘੰਟੇ ਬਾਅਦ ਘੰਟਾ ਕੱਟ, ਫਿਰ ਫਿਰ ਘੰਟਾ ਕੱਟ। कहते जी सेक्रेटरी लेवल पे मीटिंग हुई थी, उसमें फैसला किया गया था। मैं कहा अच्छा, ये नक्का लेवल पे मीटिंग हुई है कभी? कहते जी नक्का क्या होता है, नाका क्या होता है? मैं कहा नाका नहीं नक्का। कहते हमें नहीं पता जी। ਮੈਂ ਕਿਹਾ ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਅੱਧਾ ਕਿਆਰਾ ਰਮਿਆ ਹਜੇ, ਬੰਦ ਕਰਤੀ। ਡੂਢ ਘੰਟੇ ਬਾਅਦ ਦੁਬਾਰੇ ਆਈ, ਫੇਰ ਉਸੇ ਅੱਧੇ ਦੇ ਬਿਜਲੀ ਦੁਬਾਰੇ ਜਾਊ, ਫੇਰ ਬੰਦ ਕਰਤੀ। ਕੰਨੀ ਵਾਲੇ ਕਿਨਾਰੇ ਤਾਂ ਸੁੱਕੇ ਹੀ ਰਹਿ ਜਾਂਦੇ ਆ। ਮੈਂ ਕਿਹਾ ਅੱਠ ਨਹੀਂ ਗਿਆਰਾਂ ਬਾਰਾਂ ਘੰਟੇ ਦਿਓ, ਤੁਸੀਂ ਬੰਦ ਨਹੀਂ ਕਰਨੀ ਲਾਈਟ, ਕਿਸਾਨ ਬੰਦ ਕਰਕੇ ਘਰੇ ਜਾਵੇ ਆਪਦੀ ਮੋਟਰ।